Giani Baljit Singh ਜੀ ਦੀ ਕਿਤਾਬ ਰੂਹਾਨੀਅਤ ਮਾਰਗ 'ਚ ਸਦੀਵੀ ਅਗਵਾਈ ਕਰਨ ਯੋਗ Shabad guru ਅਠਾਰ੍ਹਵੇਂ ਭਾਗ ਵਿੱਚ ਸੁਣੋ Shabad guru ਦੀ ਮਹਾਨਤਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਨਾਲ ਗਿਆਨ ਚਰਚਾ ਜਾਂ ਗੋਸ਼ਟੀ ਦੌਰਾਨ ਉਸ ਸਮੇਂ ਦੇ ਮਹਾਨ ਅਧਿਆਤਮਿਕ ਸਾਧਕ, ਜਿਨ੍ਹਾਂ ਨੂੰ ਸਿੱਧ ਜਾਂ ਜੋਗੀ ਕਿਹਾ ਜਾਂਦਾ ਹੈ, ਗੁਰੂ ਨਾਨਕ ਸਾਹਿਬ ਤੋਂ ਪੁੱਛਣ ਲੱਗੇ ਕਿ ਕਵਣ ਗੁਰੂ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਮਹੱਲਾ ਪਹਿਲਾ, ਪੰਨਾ ਨੌ ਸੌ ਬਤਾਲੀ। ਭਾਵ ਹੇ ਨਾਨਕ, ਤੁਹਾਡੀ ਸਿੱਖਿਆ ਦਾ ਮੁੱਢ ਕਿੱਥੋਂ ਤੇ ਕਦੋਂ ਤੋਂ ਹੈ? ਕੌਣ ਗੁਰੂ ਹੈ ਜਿਸ ਦਾ ਤੂੰ ਚੇਲਾ ਹੈ? ਇਹ ਸਵਾਲ ਸਧਾਰਨ ਵੀ ਸੀ ਤੇ ਜ਼ਰੂਰੀ ਵੀ। ਸਧਾਰਨ ਇਸ ਲਈ ਕਿ ਜਿਸ ਧਰਮ ਦੀ ਉਹ ਸ਼ਾਖਾ ਸਨ, ਭਾਵ ਹਿੰਦੂ ਧਰਮ, ਉਸ ਵਿੱਚ ਆਮ ਪ੍ਰਚਲਿਤ ਹੈ ਕਿ ਰੂਹਾਨੀਅਤ ਉੱਨਤੀ ਦੇ ਲਈ ਗੁਰੂ ਧਾਰਨ ਕਰਨਾ ਅਵਸ਼ਕ ਹੈ, ਤਾਂ ਕਿ ਉਸ ਮਨੁੱਖ ਦੀ ਦਿੱਖ ਤੋਂ ਹੀ ਪ੍ਰਤੀਤ ਹੋ ਜਾਵੇ ਕਿ ਇਹ ਧਾਰਮਿਕ ਮਨੁੱਖ ਹੈ। ਸੋ ਇਸ ਸਧਾਰਨ ਤੇ ਜ਼ਰੂਰੀ ਸਵਾਲ ਦਾ ਗੁਰੂ ਸਾਹਿਬ ਨੇ ਜੋ ਉੱਤਰ ਦਿੱਤਾ, ਉਹ ਸਧਾਰਨ ਨਹੀਂ ਬਲਕਿ ਬੜਾ ਗੋਝ ਭਰਪੂਰ ਸੀ। ਪਵਨ ਆਰੰਭ ਸਤਿਗੁਰ ਮਤ ਵੇਲਾ, Shabad guru ਸੁਰਤ ਧੁਨ ਚੇਲਾ। ਮਹੱਲਾ ਪਹਿਲਾ, ਪੰਨਾ ਨੌ ਸੌ ਤਰਤਾਲੀ। ਭਾਵ ਜਗਤ ਵਿੱਚ ਜੀਵਾਂ ਦਾ ਆਰੰਭ ਪਵਨ ਤੋਂ ਹੈ, ਜਿਸ ਨਾਲ ਸਵਾਸ ਕਿਰਿਆ ਚੱਲਦੀ ਹੈ। ਮਤ ਕੇਵਲ ਸਤਿਗੁਰ ਜਾਨੀ ਸਤ ਹਸਤੀ ਪਰਮਾਤਮਾ 'ਚ ਅਭੇਦ ਹੋਣਾ ਹੈ। ਮਤ ਅੰਦਰਲਾ ਪ੍ਰਕਾਸ਼ ਕੇਵਲ ਗੁਰੂ ਸ਼ਬਦ ਰੂਪ ਹੈ। ਇਸੇ ਨੂੰ ਆਦਰਸ਼ ਮੰਨ ਕੇ ਮੇਰੀ ਸੁਰਤ ਵਿਕਾਸ ਕਰਦੀ ਹੈ, ਭਾਵ ਸੱਚਾ ਚੇਲਾ ਬਣਨਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਤੋਂ ਪਹਿਲਾਂ ਦੇ ਹਾਲਾਤ ਦਾ ਭਾਈ ਗੁਰਦਾਸ ਜੀ ਨੇ ਇਉਂ ਚਿੱਤਰਨ ਕੀਤਾ ਹੈ। ਕਲ ਆਈ ਕੁੱਤੇ ਮੁਹੀ, ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ, ਕੂੜ ਕੁਸਤ ਮੁਖੋਂ ਆਲਾਈ। ਭਾਈ ਗੁਰਦਾਸ ਜੀ, ਵਾਰ ਨੰਬਰ ਇੱਕ, ਪੌੜੀ ਨੰਬਰ ਤੀਹ। ਗੁਰੂ ਜੀ ਨੇ ਵੀ ਸੰਸਾਰ ਦਾ ਇਉਂ ਮੁਲਾਂਕਣ ਕੀਤਾ। ਕਲ ਹੋਈ ਕੁੱਤੇ ਮੁਹੀ, ਖਾਜ ਹੋਆ ਮੁਰਦਾਰ, ਕੂੜ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ, ਜਿਨ ਜਿਵੰਦਿਆਂ ਪਤ ਨਹੀਂ, ਮੋਇਆਂ ਮੰਦੀ ਸੋਏ, ਲਿਖਿਆ ਹੋਵੈ ਨਾਨਕਾ, ਕਰਤਾ ਕਰੇ ਸੋ ਹੋਏ। ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਤਰਤਾਲੀ। ਇਹਨਾਂ ਪਾਪਾਂ ਦੇ ਭਾਰ ਥੱਲੇ ਦੱਬੀ ਧਰਤੀ ਦੀ ਪੁਕਾਰ ਸੁਣ ਕੇ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਮਹੱਲਾ ਪੰਜਵਾਂ, ਪੰਨਾ ਤੇਰਾਂ ਸੌ ਸਤਾਸੀ। ਗੁਰੂ ਜੀ ਦੇ ਸਾਹਮਣੇ ਕਿਮ ਸਚਿਆਰਾ ਹੋਈਐ, ਕਿਮ ਕੂੜੈ ਤੁਟੈ ਪਾਲ, ਰੂਪ ਵੱਡਾ ਅਤੇ ਅਹਿਮ ਸਵਾਲ ਸੀ।
ਸਤਿਗੁਰੂ ਜੀ ਮਾਨਵਤਾ ਅੰਦਰੋਂ ਧਾਰਮਿਕ ਭੇਖਾਂ ਨੂੰ ਖਤਮ ਕਰ ਅਖਲਾਕੀ ਪਵਿੱਤਰਤਾ, ਅੰਦਰੂਨੀ ਆਚਰਣ, ਸਦਾਚਾਰੀ ਜੀਵਨ ਵਰਗੇ ਦੈਵੀ ਗੁਣ ਮਨੁੱਖੀ ਹਿਰਦੇ ਅੰਦਰ ਭਰਨਾ ਚਾਹੁੰਦੇ ਸਨ। ਇਸਲਾਮ ਦੀ ਰਹਿਣੀ ਵਜੋਂ ਬਚਨ ਕੀਤੇ। ਮਿਹਰ ਮਸੀਤ, ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ, ਸੀਲ ਰੋਜ਼ਾ, ਹੋ ਮੁਸਲਮਾਨ। ਮਹੱਲਾ ਪਹਿਲਾ, ਪੰਨਾ ਇੱਕ ਸੌ ਚਾਲੀ। ਨਾਨਕ ਨਾਉ ਖੁਦਾਏ ਕਾ, ਦਿਲ ਹੱਛੈ ਮੁਖ ਲੇਹ, ਅਵਰ ਦਿਵਾਜੈ ਦੁਨੀ ਕੇ, ਝੂਠੇ ਅਮਲ ਕਰੇ। ਮਹੱਲਾ ਪਹਿਲਾ, ਪੰਨਾ ਇੱਕ ਸੌ ਚਾਲੀ। ਹਿੰਦੂ ਦੀ ਰਹਿਣੀ ਸੀ, ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਈ। ਮਹੱਲਾ ਪਹਿਲਾ, ਪੰਨਾ ਨੌ ਸੌ ਬਵੰਜਾ। ਗੁਰੂ ਸਾਹਿਬ ਨੇ ਸਮਝਾਇਆ ਕਿ ਨਾਨਕ ਸੋ ਪੜ੍ਹਿਆ ਸੋ ਪੰਡਤ ਬੀਨਾ, ਜਿਸ ਰਾਮ ਨਾਮ ਗਲਹਾਰ। ਮਹੱਲਾ ਪਹਿਲਾ, ਪੰਨਾ ਨੌ ਸੌ ਅਠੱਤੀ। ਸੋ ਪੜ੍ਹਿਆ ਸੋ ਪੰਡਤ ਬੀਨਾ, ਜਿਨੀ ਕਮਾਣਾ ਨਾਉ। ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਅਠਾਸੀ। ਖੱਤਰੀ ਸੋ ਜੋ ਕਰਮਾ ਕਾ ਸੂਰ। ਮਹੱਲਾ ਪਹਿਲਾ, ਪੰਨਾ ਚੌਦਾਂ ਸੌ ਗਿਆਰਾਂ। ਇਸ ਲਈ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਹਨ, ਖੱਤਰੀ ਬ੍ਰਾਹਮਣ ਸੂਦ ਵੈਸ਼, ਉਪਦੇਸ਼ ਚਹੁ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਮਹੱਲਾ ਪੰਜਵਾਂ, ਪੰਨਾ ਸੱਤ ਸੌ ਅਠਤਾਲੀ। ਜੋਗੀ ਨੂੰ ਨੈਤਿਕਤਾ ਪੜ੍ਹਾਈ ਕਿ ਮੁੰਦਾ ਸੰਤੋਖ, ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ, ਖਿੰਥਾ ਕਾਲ, ਕੁਆਰੀ ਕਾਇਆ ਜੁਗਤ, ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਜਪ ਜੀ। ਜਾਨੀ ਬਾਹਰੀ ਭੇਖ ਅਲੱਗ-ਅਲੱਗ ਹੋਣ ਦੇ ਬਾਵਜੂਦ ਵੀ ਸਾਰਿਆਂ ਅੰਦਰ ਨਰੋਲ ਸੱਚ ਦਾ ਪ੍ਰਕਾਸ਼ ਪ੍ਰਗਟ ਕਰਨ ਦੀ ਜੁਗਤੀ ਦੱਸੀ। ਜੀਵਨ ਦੇ ਚਾਰੋਂ ਥੰਮ, ਸਹਾਰੇ ਜਾਂ ਪੱਖ, ਧਾਰਮਿਕ, ਸਮਾਜਿਕ, ਰਾਜਨੀਤਿਕ ਤੇ ਆਰਥਿਕ ਬੜੇ ਮਹੱਤਵਪੂਰਨ ਹਨ। ਸੋ ਹਰ ਪੱਖੋਂ ਡਾਵਾਂਡੋਲ ਹੋ ਚੁੱਕੇ ਸਨ। ਜਦੋਂ ਸਾਹਿਬ ਜੀ ਬਾਬਾ ਦੇਖੈ ਧਿਆਨ ਧਰ, ਭਾਈ ਗੁਰਦਾਸ ਜੀ, ਵਾਰ ਨੰਬਰ ਇੱਕ, ਪੌੜੀ ਨੰਬਰ ਚੌਵੀ, ਤਾਂ ਸਾਹਮਣੇ ਆਇਆ ਕਿ ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਤਨ ਚੰਦਰਮਾ, ਦੀਸੈ ਨਾਹੀ ਕਹਿ ਚੜਿਆ। ਮਹੱਲਾ ਪਹਿਲਾ, ਪੰਨਾ ਇੱਕ ਸੌ ਪੰਤਾਲੀ। ਕਿਉਂਕਿ ਕਾਦੀ ਕੂੜ ਬੋਲ ਮਲ ਖਾਏ। ਮਹੱਲਾ ਪਹਿਲਾ, ਪੰਨਾ ਛੇ ਸੌ ਬਾਹਠ। ਗੁਰੂ ਰੂਪ ਪੰਡਤ ਦੀ ਮਨੋਬਿਰਤੀ ਐਸੀ ਸੀ, ਗਿਆਨ ਵਿਹੂਣਾ ਗਾਵੇ ਗੀਤ। ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਪੰਤਾਲੀ।
ਬਾਦਸ਼ਾਹ ਮੌਜ ਮਸਤੀ ਦੇ ਰੰਗ ਵਿੱਚ ਡੁੱਬੇ ਸਨ। ਸ਼ਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚ ਆਏ। ਮਹੱਲਾ ਪਹਿਲਾ, ਪੰਨਾ ਚਾਰ ਸੌ ਸਤਾਰਾਂ। ਗੁਰੂ ਸਾਹਿਬ ਨੇ ਲੋਕਾਈ ਨੂੰ ਸਮਝਾਇਆ, ਸੁਣ ਵੇਖੋ ਲੋਕਾ ਇਹ ਵਿਡਾਣ, ਮਨ ਅੰਧਾ ਨਾਉ ਸੁਜਾਨ। ਮਹੱਲਾ ਪਹਿਲਾ, ਪੰਨਾ ਚਾਰ ਸੌ ਇਕੱਤਰ। ਭਾਵ ਤੁਹਾਡੀ ਹਰ ਪੱਖੋਂ ਅਗਵਾਈ ਕਰਨ ਵਾਲੇ ਮਨ ਤੋਂ ਅੰਧੇ ਹਨ, ਫਿਰ ਵੀ ਇੱਕ ਦੂ ਇੱਕ ਸਿਆਣਾ ਜਪਜੀ ਬਣੇ ਹੋਏ ਹਨ। ਸੋ ਤੁਸੀਂ ਕਿਰਤ ਵਿਰਤ ਕਰ ਧਰਮ ਦੀ, ਵਾਰ ਨੰਬਰ ਇੱਕ, ਪੌੜੀ ਨੰਬਰ ਤਿੰਨ ਕਰੋ ਅਤੇ ਉਸ ਵਿੱਚੋਂ ਲੋੜਮੰਦ ਦਾ ਸਹਾਰਾ ਵੀ ਬਣੋ। ਘਾਲ ਖਾਏ ਕਿਛ ਹੱਥੋਂ ਦੇ। ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਪੰਤਾਲੀ। ਗੁਰੂ ਸਾਹਿਬ ਨੇ ਕੁਰੂਕਸ਼ੇਤਰ, ਹਰਿਦੁਆਰ, ਬਨਾਰਸ, ਗਿਆ, ਜਗਨਨਾਥਪੁਰੀ, ਬਗਦਾਦ, ਮੱਕੇ ਮਦੀਨੇ ਆਦਿ ਦੇ ਵਿਖੜੇ ਮਾਰਗ ਮਾਰਗ ਤੇ ਜਾ ਕੇ ਪ੍ਰਭੂ ਅੱਲਾ ਖੁਦਾ ਈਸ਼ਵਰ ਦੀ ਜੋਤ ਹੋਂਦ ਨੂੰ ਸਰਬ ਵਿਆਪਕ ਬਿਆਨ ਕੀਤਾ। ਸਭ ਮੈਂ ਜੋਤ ਜੋਤ ਹੈ ਸੋਏ। ਮਹੱਲਾ ਪਹਿਲਾ, ਪੰਨਾ ਤੇਰਾਂ। ਉਸ ਦੀ ਬਾਹਰੀ ਵਿਸ਼ਾਲਤਾ ਨੂੰ ਵੀ ਇਉਂ ਰੂਪਮਾਨ ਕੀਤਾ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਜਪ ਬਾਣੀ। ਤਾ ਕੇ ਅੰਤ ਨਾ ਪਾਏ ਜਾਹੇ। ਜਪ। ਜਿਸ ਬਾਰੇ ਭਾਈ ਗੁਰਦਾਸ ਜੀ ਦੇ ਬੋਲ ਹਨ, ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਪਾਤਾਲਾਂ ਆਕਾਸ਼ ਲੱਖ, ਓੜਕ ਭਾਲੀ ਖਬਰ ਸੁਣਾਈ, ਲੱਖ ਆਕਾਸ਼ ਪਾਤਾਲ ਲੱਖ, ਅੱਖ ਫਰੰਕ ਵਿੱਚ ਸਭ ਦਿਖਲਾਈ। ਵਾਰ ਨੰਬਰ ਇੱਕ, ਪੌੜੀ ਨੰਬਰ ਛੱਤੀ। ਇਉਂ ਲੋਕਾਂ ਦੀਆਂ ਨਜ਼ਰਾਂ ਤੋਂ ਸੰਕੀਰਨਤਾ, ਜਨੂਨਤਾ, ਤੰਗਦਿਲੀ ਦਾ ਪਰਦਾ ਹਟਾ ਦਿੱਤਾ। ਜਿਹੜਾ ਵੀ ਇਹ ਏਕੋ ਧਰਮ ਦਿਰੜੇ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਹੋਈ। ਮਹੱਲਾ ਪਹਿਲਾ, ਪੰਨਾ ਗਿਆਰਾਂ ਸੌ ਅਠਾਸੀ। ਕਿਉਂਕਿ ਵਿਤਕਰਿਆਂ ਕਾਰਨ ਸਦੀਆਂ ਤੋਂ ਵੰਡੀ ਪਈ ਮਨੁੱਖ ਜਾਤੀ ਨੇ ਪਹਿਲੀ ਵਾਰ ਆਪਸੀ ਏਕਤਾ ਵਾਲਾ ਉਪਦੇਸ਼ ਸੁਣਿਆ। ਆਈ ਪੰਥੀ ਸਗਲ ਜਮਾਤੀ, ਏਕ ਪਿਤਾ ਏਕਸ ਕੇ ਹਮ ਬਾਰਕ। ਮਹੱਲਾ ਪੰਜਵਾਂ, ਪੰਨਾ ਛੇ ਸੌ ਗਿਆਰਾਂ। ਉਹੀ ਸਭ ਨੂੰ ਦਾਤਾਂ ਬਖਸ਼ਿਸ਼ਾਂ ਕਰਨ ਯੋਗ ਹੈ, ਸਭਨਾ ਜੀਆਂ ਕਾ ਇੱਕ ਦਾਤਾ। ਜਪ। ਸਿਆਸੀ ਜ਼ਮੀਨ ਨੂੰ ਤਿਆਰ ਕਰਦਿਆਂ ਗੁਰੂ ਸਾਹਿਬ ਨੇ ਉਪਦੇਸ਼ ਕੀਤੇ, ਤਖਤ ਬਹਿ ਤਖਤੇ ਕੀ ਲਾਇਕ। ਮਹੱਲਾ ਪਹਿਲਾ, ਪੰਨਾ ਇੱਕ ਹਜ਼ਾਰ ਉਨਤਾਲੀ। ਤਖਤ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਈ। ਮਹੱਲਾ ਤੀਜਾ, ਪੰਨਾ ਇੱਕ ਹਜ਼ਾਰ ਅਠਾਸੀ। ਆਦਿਕ ਪੱਖ ਸਵਾਰਨ ਦੀ ਮਹਾਨ ਸੇਵਾ ਕੀਤੀ। ਸਭ ਨੂੰ ਦਾਤਾਂ ਦੇਣ ਵਾਲੇ ਦਾਤਾਰ ਪਿਤਾ ਅੱਗੇ ਫਰਿਆਦ ਕਰਦਿਆਂ ਬਚਨ ਕੀਤੇ, ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ। ਰਹਾਉ। ਮਹੱਲਾ ਪੰਜਵਾਂ, ਪੰਨਾ ਤਿੰਨ ਸੌ ਤਰਿਆਸੀ। ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਮਹੱਲਾ ਪਹਿਲਾ, ਪੰਨਾ ਪੰਦਰਾਂ। ਇਹਨਾਂ ਬਚਨਾਂ ਰਾਹੀਂ ਮਨੁੱਖੀ ਹਿਰਦਿਆਂ ਅੰਦਰ ਐਸਾ ਪਿਆਰ ਪੈਦਾ ਕੀਤਾ ਕਿ ਸਮੁੱਚੀ ਮਾਨਵਤਾ ਨੂੰ ਇੱਕੋ ਦਾ ਹੁਕਮ ਪ੍ਰਤੀਤ ਹੋਣ ਲੱਗਾ।
ਅਜਿਹਾ ਸਰਬਪੱਖੀ, ਸਰਬ ਸਾਂਝਾ, ਸਰਬਕਾਲੀ ਗਿਆਨ ਕੇਵਲ Shabad guru ਨਾਲ ਸੁਰਤ ਦਾ ਸੁਮੇਲ ਕਰਕੇ ਹੀ ਪ੍ਰਾਪਤ ਹੋ ਸਕਦਾ ਹੈ। ਰੱਬ ਨੇ ਆਪ ਹੀ ਮਿਹਰ ਕਰਕੇ ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ, ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਉਣਾਸੀ, ਅਤੇ ਗੁਰੂ ਸਾਹਿਬ ਦੇ ਬਚਨਾਂ ਨਾਲ ਰੱਬੀ ਗਿਆਨ ਪ੍ਰਗਟ ਹੋ ਗਿਆ, ਜਿਸ ਨੇ ਮਨੁੱਖੀ ਹਿਰਦਿਆਂ ਨੂੰ ਹਰਾ ਭਰਾ ਕਰ ਦਿੱਤਾ। ਸਤਿਗੁਰ ਬਾਣੀ ਸ਼ਬਦ ਸੁਣਾਏ, ਇਹ ਜੱਗ ਹਰਿਆ ਸਤਿਗੁਰ ਪਾਏ, ਮਹੱਲਾ ਤੀਜਾ, ਪੰਨਾ ਗਿਆਰਾਂ ਸੌ ਸਤੱਤਰ। ਗੁਰੂ ਨਾਨਕ ਸਾਹਿਬ ਜੀ ਨੇ ਹਰ ਥਾਂ ਸ਼ਬਦ ਦੀ ਪ੍ਰਧਾਨਤਾ ਪ੍ਰਵਾਨ ਕੀਤੀ ਤੇ ਪ੍ਰਚਾਰੀ। ਸੰਸਾਰ ਦੇ ਸਾਰੇ ਧਰਮਾਂ ਨੇ ਸ਼ਬਦ ਦੇ ਇਸ ਸੰਕਲਪ ਨੂੰ ਆਪਣੇ ਆਪਣੇ ਦ੍ਰਿਸ਼ਟੀਕੋਣ ਤੋਂ ਮੰਨਿਆ ਹੈ, ਪਰ ਸਿੱਖੀ ਹੀ ਅਜਿਹਾ ਧਰਮ ਹੈ, ਮਤ ਹੈ, ਜਿਸ ਨੇ Shabad guru ਦਾ ਸੰਕਲਪ ਹੀ ਨਹੀਂ ਦਿੱਤਾ, ਸਗੋਂ ਸਿੱਖ ਨੇ Shabad guru ਨੂੰ ਮਨ ਕਰਕੇ ਸਵੀਕਾਰ ਵੀ ਕੀਤਾ ਹੈ ਅਤੇ ਇਹੋ ਹੀ ਉਸ ਦਾ ਜੀਵਨ, ਇਹੋ ਹੀ ਉਸ ਦਾ ਜੀਵਨ ਮਨੋਰਥ ਲਕਸ਼ ਹੈ। Shabad guru ਉਹ ਹੈ ਜੋ ਅਗਿਆਨਤਾ ਦਾ ਪਰਦਾ ਹਟਾ ਕੇ ਮਨੁੱਖ ਨੂੰ ਸੱਚ ਦੇ ਪ੍ਰਕਾਸ਼ 'ਚ ਲੈ ਜਾਂਦਾ ਹੈ, ਜੋ ਜਗਿਆਸੂ ਨੂੰ ਜੀਵਨ ਜਾਚ ਹੀ ਨਹੀਂ ਸਿਖਾਉਂਦਾ, ਬਲਕਿ ਜੀਵਨ ਦੀ ਅਸਲ ਮੰਜ਼ਲ ਤੇ ਵੀ ਪਹੁੰਚਾਉਂਦਾ ਹੈ। gurbani ਵਿੱਚ ਸ਼ਬਦ ਤੇ ਨਾਮ ਇੱਕੋ ਅਰਥਾਂ ਵਿੱਚ ਵਰਤੇ ਦੋ ਨਾਂ ਹਨ, ਜਿਵੇਂ ਸ਼ਬਦੇ ਕਾ ਨਿਬੇੜਾ ਸੁਣ ਤੂੰ ਅਵਧੂ, ਬਿਨ ਨਾਵੇਂ ਜੋਗ ਨਾ ਹੋਈ, ਮਹੱਲਾ ਪਹਿਲਾ, ਪੰਨਾ ਨੌ ਸੌ ਛਿਆਲੀ। ਇੱਥੇ ਸ਼ਬਦ ਦੇ ਨਾਮ ਦੋਵੇਂ ਹੀ ਗੁਰੂ ਤੋਂ ਪ੍ਰਾਪਤ ਹੁੰਦੇ ਹਨ। ਸਤਿਗੁਰ ਤੇ ਨਾਮ ਪਾਈਏ ਅਵਧੂ, ਜੋਗ ਜੁਗਤ ਤਾਂ ਹੋਈ, ਮਹੱਲਾ ਪਹਿਲਾ, ਪੰਨਾ ਨੌ ਸੌ ਛਿਆਲੀ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ, ਮਹੱਲਾ ਤੀਜਾ, ਪੰਨਾ ਛੇ ਸੌ ਚੁਤਾਲੀ। ਇਹਨਾਂ ਬਚਨਾਂ ਅਨੁਸਾਰ ਰੱਬੀ ਨਾਮ ਸ਼ਬਦ ਦੁਆਰਾ ਹੀ ਪ੍ਰਗਟ ਹੁੰਦਾ ਹੈ। ਗੁਰ ਸ਼ਬਦੀ ਖੁਲਾਇਨ ਹਰ ਨਾਮ ਜਪਾਨੀ, ਮਹੱਲਾ ਤੀਜਾ, ਪੰਨਾ ਪੰਜ ਸੌ ਚੌਦਾਂ। ਭਾਵ ਪ੍ਰਭੂ ਦਾ ਰਹੱਸ ਸ਼ਬਦ ਰਾਹੀਂ ਹੀ ਖੁੱਲ੍ਹਦਾ ਹੈ, ਜਦ ਕਿ ਭੇਖੀ ਲੋਕਾਂ ਨੇ ਸੁਮੇਰ ਪਰਬਤ ਅਤੇ ਅਚਲ ਬਟਾਲੇ ਵਿਖੇ ਕਰਾਮਾਤੀ ਸ਼ਕਤੀਆਂ ਦੀ ਪ੍ਰਦਰਸ਼ਨੀ ਕੀਤੀ, ਜੋ ਸ਼ਬਦ ਪ੍ਰਕਾਸ਼ ਅੱਗੇ ਨਾ ਟਿਕ ਸਕੇ। ਭਾਈ ਗੁਰਦਾਸ ਜੀ ਨੇ ਇਸ ਘਟਨਾ ਦਾ ਇਉਂ ਵਰਣਨ ਕੀਤਾ ਹੈ: ਸਿੱਧ ਤੰਤਰ ਮੰਤਰ ਕਰ ਝੜ ਪਏ, Shabad guru ਕੇ ਕਲਾ ਛਪਾਈ। ਵਾਰ ਨੰਬਰ ਇੱਕ, ਪੌੜੀ ਨੰਬਰ ਬਤਾਲੀ। ਇਸ ਵਾਰਤਾ ਰਾਹੀਂ ਸਤਿਗੁਰੂ ਜੀ ਨੇ ਜੋ ਸਿੱਖਿਆ ਬਖਸ਼ੀ ਉਸ ਦਾ ਆਧਾਰ ਹੈ ਗੁਰਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਭਾਈ ਗੁਰਦਾਸ ਜੀ, ਵਾਰ ਨੰਬਰ ਇੱਕ, ਪੌੜੀ ਨੰਬਰ ਬਤਾਲੀ। ਮੁਗਲ ਸ਼ਾਸਕਾਂ ਸਮੇਂ ਸ਼ਾਹੀ ਫੁਰਮਾਨ ਵਾਂਗ ਕਿਸੇ ਆਲਾ ਅਧਿਕਾਰੀ ਵੱਲੋਂ ਲਿਖਿਆ ਰੁਕਾ, ਪਰਵਾਨਾ ਜਾਂ ਆਦੇਸ਼ ਨਿਸ਼ਾਨ ਕਹਾਉਂਦਾ ਸੀ, ਜਿਸ ਨੂੰ ਦਿਖਾ ਕੇ ਕਾਰਜ ਨਜਿੱਠ ਲਿਆ ਜਾਂਦਾ ਸੀ ਜਾਂ ਉਸ ਦੇ ਕਰਨ ਕਰਾਉਣ ਵਿੱਚ ਪੂਰੀ ਸਹੂਲਤ ਹੋ ਜਾਂਦੀ ਸੀ।
ਗੁਰੂ ਸਾਹਿਬ ਨੇ ਸ਼ਬਦ ਨਾਲ ਨਿਸ਼ਾਨ ਦੀ ਵਰਤੋਂ ਕੀਤੀ ਹੈ। ਇਹ ਸ਼ਬਦ ਨਿਸ਼ਾਨ ਜਪਜੀ ਸਾਹਿਬ ਦੇ ਪੰਜ ਖੰਡਾਂ ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਤੇ ਸੱਚ ਖੰਡ ਵਿੱਚੋਂ ਸ਼ਰਮ ਖੰਡ ਮਨੁੱਖੀ ਸ਼ਖਸੀਅਤ ਦੇ ਸਾਰੇ ਪੱਖਾਂ ਦੀ ਘਾੜਤ ਕੱਢਦਾ ਹੈ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁਧ। ਜਪ। ਸੁਰਤ ਮਤ ਮਨ ਬੁੱਧ ਸੁਧ ਮਨੁੱਖ ਦੇ ਮਾਨਸਿਕ, ਬੌਧਿਕ ਤੇ ਆਤਮਿਕ ਪੱਖ ਹਨ। ਮਨੁੱਖੀ ਸ਼ਖਸੀਅਤ ਦੀ ਸਰਬਪੱਖੀ ਘਾੜਤ ਹੀ ਮਨੁੱਖ ਨੂੰ ਸ਼ਬਦ ਰੂਪ ਬਣਾਉਂਦੀ ਹੈ, gurbani ਬਣੀਐ ਵਾਲੀ ਹੁੱਬ ਪੈਦਾ ਕਰਦੀ ਹੈ। ਸ਼ਰਮ ਖੰਡ ਉਦਮ ਦਾ ਖੰਡ ਹੈ। ਇਹ ਉਦਮ ਪ੍ਰੇਮਾ ਭਗਤੀ ਦਾ ਹੈ, ਸਿਮਰਨ ਦਾ ਹੈ, ਸੱਚ ਦੀ ਲਗਨ ਦਾ ਹੈ। ਇਹ ਉਦਮ ਜਾਂ ਸੱਚ ਦੀ ਲਗਨ ਹੀ ਮਨੁੱਖੀ ਸ਼ਖਸੀਅਤ ਨੂੰ ਸਵਾਰਦੀ ਹੈ। ਨਾਨਕ ਸੱਚ ਸਵਾਰਨ ਹਾਰਾ। ਮਹੱਲਾ ਪਹਿਲਾ ਪੰਨਾ ਨੌ ਵਾਲੀ ਸਾਂਝ ਪੈਦਾ ਕਰਦੀ ਹੈ। ਏਕੋ ਨਾਮ ਹੁਕਮ ਹੈ। ਮਹੱਲਾ ਪਹਿਲਾ ਪੰਨਾ ਬਹੱਤਰ ਵਾਲੀ ਸਮਝ ਹੀ ਮਨੁੱਖ ਅੰਦਰ ਗਿਆਨ, ਧਿਆਨ ਤੇ ਤਤਬੁੱਧ ਪੈਦਾ ਕਰਦੀ ਹੈ। ਗਿਆਨ ਬੁੱਧੀ ਦਾ ਵਿਕਾਸ ਹੈ, ਧਿਆਨ ਭਗਤੀ ਹੈ, ਸਮਰਪਣ ਹੈ, ਤਤਬੁੱਧ ਆਤਮਾ ਦਾ ਵਿਕਾਸ ਹੈ, ਜਿਸ ਨੂੰ ਜਪ ਬਾਣੀ ਅੰਦਰ ਸੁਰਾਂ ਸਿੱਧਾਂ ਕੀ ਸੁਧ ਕਿਹਾ ਗਿਆ ਹੈ, ਭਾਵ ਸੁੰਦਰ ਗਹਿਣੇ ਵਾਂਗ ਘੜੀ ਗਈ ਸਰਬਪੱਖੀ ਸ਼ਖਸੀਅਤ। ਗੁਰੂ ਨਾਨਕ ਸਾਹਿਬ ਦੁਆਰਾ ਬਖਸ਼ੇ Shabad guru ਦਾ ਆਦਰਸ਼ ਹੈ। ਘੜੀ ਹੋਈ ਸ਼ਖਸੀਅਤ ਦੇ ਪੱਖ ਜਤ, ਧੀਰਜ, ਮਤ, ਗਿਆਨ, ਵੇਦ, ਭਉ, ਡਰ, ਤਪ, ਕਰੜੀ ਘਾਲਣਾ ਤੇ ਭਾਉ ਪ੍ਰੇਮ, ਜਿਵੇਂ ਕਿ ਫੁਰਮਾਨ ਹੈ, ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਉ, ਭਾਂਡਾ ਪਾਉ ਅੰਮ੍ਰਿਤ ਤਿਤ ਢਾਲ। ਇਹੀ ਮਨੁੱਖ ਅੰਦਰ ਸ਼ਬਦ ਆਚਰਣ ਦੀ ਘਾੜਤ ਵਾਲੀ ਸੱਚੀ ਟਕਸਾਲ ਹੈ। ਗੁਰੂ ਸ਼ਬਦ ਸੱਚ ਹੈ। ਸ਼ਬਦ ਲਈ ਮਰ ਮਿਟਣ ਵਾਲੇ ਲੋਕ ਹੀ ਧੁੰਨ ਵਾਲੇ ਲੋਕ ਆਖੇ ਜਾਂਦੇ ਹਨ। ਧੁੰਨ ਵਾਲੇ ਲੋਕਾਂ ਦਾ ਭਾਵ ਹੈ ਲਗਨ ਵਾਲੇ, ਪੂਰੇ ਸਿਦਕ ਵਾਲੇ, ਪੂਰੀ ਦ੍ਰਿੜਤਾ ਵਾਲੇ ਲੋਕ। ਜੋ ਸੋਚ ਲੈਂਦੇ ਹਨ ਉਸ ਦੀ ਵਕਾਲਤ ਲਈ ਭਾਵੇਂ ਸਿਰ ਚਲਾ ਜਾਏ, ਪਰ ਸੱਚ ਨੂੰ ਪਿੱਠ ਨਹੀਂ ਦੇਣੀ। ਗੁਰੂ ਸਾਹਿਬ ਦੇ ਇਹੋ ਬਚਨ ਹਨ, ਸਿਰ ਧਰ ਤਲੀ ਗਲੀ ਮੇਰੀ ਆਓ। ਮਹੱਲਾ ਪਹਿਲਾ ਪੰਨਾ ਚੌਦਾਂ ਸੌ ਬਾਰਾਂ। ਜੋ ਇਸ ਮਾਰਗ ਦੇ ਪਾਂਧੀ ਹਨ, ਉਹੀ ਧੁੰਨ ਦੇ ਪੂਰੇ ਲੋਕ ਸੱਚੇ ਚੇਲੇ ਹੋ ਸਕਦੇ ਹਨ। ਸੱਚ ਸ਼ਬਦ ਤੀਕ ਉੱਠੀ ਹੋਈ ਲਗਨ, ਸੁਰਤ ਰਾਹੀਂ ਸੱਚ ਦੀ ਸਥਾਪਨਾ ਲਈ ਪੈਦਾ ਹੋਈ ਦ੍ਰਿੜਤਾ ਅਤੇ ਉਸ ਦ੍ਰਿੜਤਾ ਅਨੁਸਾਰ ਦਿੱਤੀ ਤਨ ਮਨ ਧਨ ਦੀ ਕੁਰਬਾਨੀ ਨੂੰ ਕਮਾਈ ਕਿਹਾ ਗਿਆ ਹੈ। ਅਰਦਾਸ ਰਾਹੀਂ ਇਹਨਾਂ ਹੀ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਬੋਲਿਆ ਜਾਂਦਾ ਹੈ, ਜਿਸ ਨੂੰ ਧੁੰਨ ਦੇ ਪੱਕੇ ਲੋਕਾਂ ਰੂਪ ਪੰਥ ਵੱਲੋਂ ਇੰਜ ਦਰਜ ਕੀਤਾ ਗਿਆ ਹੈ।
ਪਹਿਲਾਂ ਗੁਰੂ ਸਾਹਿਬਾਨ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀ, ਜਪੀ, ਤਪੀ, ਨਾਮ ਜਪਣ ਦੀ ਧੁਨ ਵਾਲੇ, ਵੰਡ ਛਕਣ ਦੀ ਲਗਨ ਵਿੱਚ ਲੀਨ, ਦੇਗ ਚਲਾਈ, ਤੇਗਵਾਹੀ ਦੇ ਸੂਰੇ, ਦੇਖ ਕੇ ਅਣਡਿੱਠ ਕੀਤਾ, ਧਰਮ ਲਈ ਸੀਸ ਦੇਣ ਵਾਲੇ, ਕਿੰਨੇ ਤਸੀਹੇ ਸਹਿਣ ਵਾਲੇ, ਲੇਕਿਨ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾਈ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਆਦਿ ਸਾਰੇ ਧੁੰਨ ਦੇ ਸੂਰੇ ਕਰਤੱਵ ਦੇ ਬਲੀ ਲੋਕ ਹਨ। ਇਹਨਾਂ ਧੁੰਨ ਦੇ ਸੂਰਿਆਂ ਅਤੇ ਕਰਤੱਵ ਦੇ ਬਲੀ ਲੋਕਾਂ ਦੀ ਕਮਾਈ ਕਰਕੇ ਦੇਗ ਤੇਗ ਦੀ ਫਤਿਹ ਹੋਈ ਤੇ ਹੁੰਦੀ ਰਹੇਗੀ, ਬਿਰਦ ਕੀ ਪੈਜ ਰਹੇਗੀ, ਪੰਥ ਕੀ ਜੀਤ ਹੋਵੇਗੀ, ਕਿਉਂਕਿ ਇਹ ਧੁੰਨ ਦੇ ਸੂਰੇ Shabad guru ਦੇ ਚੇਲੇ ਹਨ, Shabad guru ਦੇ ਉਪਾਸ਼ਕ ਹਨ। Shabad guru ਦੇ ਉਪਾਸ਼ਕ ਦੀ ਧੁਨ ਨਿੱਜ ਤੋਂ ਉੱਪਰ ਉੱਠ ਕੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਹੀ ਹੁੰਦੀ ਹੈ। ਸੋ ਪੰਜ ਸਦੀਆਂ ਤੋਂ ਵੀ ਉੱਪਰ ਸਮਾਂ ਹੋ ਗਿਆ ਹੈ ਜਦੋਂ ਤੋਂ ਸਿੱਖ ਜਾਂ ਨਾਨਕ ਨਾਮ ਲੇਵਾ ਭਾਈਚਾਰਾ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾਉਂਦਾ ਆ ਰਿਹਾ ਹੈ। ਪਰ ਕੀ ਸਾਡੇ ਜੀਵਨ ਵਿੱਚ Shabad guru ਸੁਰਤ ਧੁਨ ਚੇਲਾ ਮਹੱਲਾ ਪਹਿਲਾ ਪੰਨਾ ਨੌ ਸੌ ਤਰਤਾਲੀ ਰਾਹੀਂ ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ, ਮਹੱਲਾ ਪਹਿਲਾ ਪੰਨਾ ਸੱਤ ਸੌ ਇਕਾਨਵੇਂ ਵਾਲੀ ਪ੍ਰਾਪਤੀ ਹੋਈ ਹੈ। ਵਿਚਾਰਨਾ ਬਣਦਾ ਹੈ, Shabad guru ਨੂੰ ਮੰਨਣ ਦੀਆਂ ਤਿੰਨ ਸ਼ਰਤਾਂ ਹਨ। ਨੰਬਰ ਇੱਕ, ਸਾਡੇ ਅੰਦਰ ਸ਼ਬਦ ਪ੍ਰਤੀ ਪੂਰਨ ਵਿਸ਼ਵਾਸ ਹੋਵੇ। ਨੰਬਰ ਦੋ, ਆਪਣੀ ਸੁਰਤ ਨੂੰ ਇਸ ਸੱਚ ਦੇ ਪੱਧਰ ਤੱਕ ਲੈ ਜਾਇਆ ਜਾਏ। ਨੰਬਰ ਤਿੰਨ, ਸੱਚ ਸ਼ਬਦ ਨੂੰ ਜੀਵਨ ਵਿੱਚ ਸਥਾਪਿਤ ਕਰਨ ਲਈ ਪੂਰੀ ਲਗਨ ਜਾਂ ਧੁਨ ਨਾਲ ਆਪਣਾ ਕਰਤੱਵ ਨਿਭਾਇਆ ਜਾਵੇ। ਐਸਾ ਕਰਦਿਆਂ ਕੋਈ ਕੁਰਬਾਨੀ ਦੇਣੀ ਪਵੇ ਤਾਂ ਵੀ ਪਛਾਹ ਨਹੀਂ ਹੋਣਾ। ਸੂਝ-ਬੂਝ ਕਾਰਨ ਉੱਚੀ ਉੱਠੀ ਸੁਰਤ ਹੀ ਸ਼ਬਦ ਨੂੰ ਗੁਰੂ ਮੰਨਣ 'ਚ ਸਫਲ ਹੁੰਦੀ ਹੈ। ਇਸੇ ਸ਼ਬਦ ਰਾਹੀਂ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਵਾਰ ਨੰਬਰ ਇੱਕ, ਪੌੜੀ ਨੰਬਰ ਇਕੱਤੀ। ਰੂਪ ਨਿਰੋਲਤਾ ਪਵਿੱਤਰਤਾ ਦਾ ਅਹਿਸਾਸ ਕਰਾ ਸਕਦੀ ਹੈ ਅਤੇ Shabad guru ਸੁਰਤ ਧੁਨ ਚੇਲਾ ਮਹੱਲਾ ਪਹਿਲਾ ਪੰਨਾ ਨੌ ਸੌ ਤਰਤਾਲੀ ਦੇ ਮਹਾਨ ਸਿਧਾਂਤਕ ਸੰਕਲਪ ਦੇ ਪਹਿਰੇਦਾਰ ਬਣਿਆ ਜਾ ਸਕਦਾ ਹੈ। Giani Baljit Singh ਜੀ ਦੀ ਕਿਤਾਬ Shabad guru ਭਾਗ ਅਠਾਰਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।